ਦੋਸਤੋ ਅੱਜ ਮੈਂ ਤੁਹਾਨੂੰ ਇਸ ਵਕਤ ਇੱਕ ਬਹੁਤ ਜ਼ਰੂਰੀ ਅਪੀਲ ਕਰਨ ਲਈ ਬਿਲਕੁਲ ਹਾਈਵੇ ਜਿਹੜਾ ਜਾ ਰਿਹਾ ਵਾ ਸ਼ੰਭੂ ਬੈਰੀਅਰ ਨੂੰ ਉੱਥੇ ਖੜਾ ਵਾਂ ਅਸੀਂ ਲਗਭਗ ਫਲੋਰ ਦੇ ਨੇੜੇ ਆ ਤੇ ਅਸੀਂ ਜਾ ਰਹੇ ਆ ਕਿਸਾਨਾਂ ਦੇ ਅੰਦੋਲਨ ਦੇ ਪਿੱਛੇ ਉਹਨਾਂ ਦੀ ਸਪੋਰਟ ਕਰਨ ਵਾਸਤੇ ਤੇ ਤੁਹਾਨੂੰ ਸਭ ਨੂੰ ਮੈਂ ਅਪੀਲ ਕਰਨ ਵਾਸਤੇ ਫਰਿਆਦ ਕਰਨ ਵਾਸਤੇ ਖੜਾ ਹੋਇਆ ਕਿ ਅੱਜ ਆਪ ਆਪਣੇ ਸਭ ਦੀ ਇਮਤਿਹਾਨ ਦੀ ਘੜੀ ਆ ਕਿ ਜਿਹੜਾ ਕਿਸਾਨ ਅੰਦੋਲਨ ਵਿੱਡਿਆ ਹੁਣ ਨਵੇਂ ਸਿਰੇ ਤੋਂ ਇੱਕ ਵਾਰ ਫਿਰ ਦੂਸਰੀ ਵਾਰ ਕਿਸਾਨ ਮਜ਼ਦੂਰ ਮੋਰਚੇ ਨੇ ਜਿਹੜੀਆਂ ਮੰਗਾਂ ਪਿਛਲੇ 2 ਸਾਲ ਤੋਂ ਲਟਕਦੀਆਂ ਤੁਰੀਆਂ ਆਉਂਦੀਆਂ ਬੀਜਪੀ ਮੁੱਕਰ ਗਈ ਬੇਈਮਾਨ ਹੋ ਗਈ ਕੱਲੀ ਮੁੱਕਰੀ ਬੇਈਮਾਨ ਨਹੀਂ ਹੋਈ ਹੁਣ ਇਹਨਾਂ ਦੇ ਰਾਹ ਦੇ ਵਿੱਚ ਸ਼ੰਭੂ ਬੈਰੀਅਰ ਤੇ ਹਰਿਆਣੇ ਦੇ ਬਾਰਡਰ ਤੇ ਬਹੁਤ ਵੱਡੇ ਵੱਡੇ ਲੈਂਟਰ ਪਾ ਕੇ ਰੋਕਣ ਲੱਗੇ ਨੇ ਦਰਿਆ ਪੁੱਟ ਦਿੱਤੇ ਨੇ ਆ ਕੰਡੇਦਾਰ ਤਾਰਾਂ ਲਾ ਦਿੱਤੀਆਂ ਨੇ ਇਹ ਜਿਵੇਂ ਕੋਈ ਬਹੁਤ ਵੱਡਾ ਕੋਈ ਕੋਈ ਦੇਸ਼ ਵਿਰੋਧੀ ਤਾਕਤਾਂ ਦਿੱਲੀ ਨੂੰ ਜਾਣ ਦੀ ਕੋਸ਼ਿਸ਼ ਕਰਦੀਆਂ ਇਹ ਤਾਂ ਉਹੀ ਲੋਕ ਨੇ ਜਿਨ੍ਹਾਂ ਨੇ ਦੇਸ਼ ਤੇ ਅਨਾਜ ਦਾ ਭੰਡਾਰ ਭਰਿਆ ਜਿਨ੍ਹਾਂ ਨੇ ਭੁੱਖਿਆਂ ਨੂੰ ਰਜਾਇਆ ਭਾਵੇਂ ਕਿ ਆਪ ਉਹ ਅਜ ਭੁੱਖੇ ਨੇ ਔਰ ਬੜੀਆਂ ਹੱਕੀ ਮੰਗਾਂ ਨੇ ਉਹਨਾਂ ਦੀਆਂ ਮੰਗਾਂ ਐਮਐਸਪੀ ਨੂੰ ਲੈ ਕੇ ਕਰਜ਼ਾ ਮੁਕਤੀ ਨੂੰ ਲੈ ਕੇ ਜਿਹੜੇ ਆਦੀਵਾਸੀ ਲੋਕ ਨੇ ਸਭ ਤੋਂ ਗਰੀਬ ਵਰਗ ਉਹਨਾਂ ਦੀ ਸ਼ਮੂਲੀਅਤ ਜਿਹੜਾ ਪੰਜਵੇਂ ਸ਼ੈਡਿਊਲ ਦੇ ਵਿੱਚ ਲਿਆ ਕੇ ਉਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀ ਇਹਦਾ ਗਰੀਬ ਗੁਰਗੇ ਦੀ ਮਦਦ ਕਰਨ ਆਸਤੇ ਇਹ ਅੰਦੋਲਨ ਹੈ ਲekin ਸਾਡੇ ਦੇਸ਼ ਦੀ ਸਰਕਾਰ ਐ ਟ੍ਰੀਟ ਕਰ ਰਹੀ ਜਿੰਦਾ ਕੋਈ ਬਹੁਤ ਵੱਡਾ ਦੁਸ਼ਮਣ ਦਿੱਲੀ ਵੱਲ ਨੂੰ ਆ ਰਿਹਾ ਔਰ ਯਾਦ ਰੱਖੇ ਕਿ ਇਹੀ ਇਹੀ ਲੋਕ ਨੇ ਕਿਸਾਨ ਤੇ ਖੇਤ ਮਜ਼ਦੂਰ ਜਿਨ੍ਹਾਂ ਦੇ ਬੱਚੇ ਦੇਸ਼ ਦੇ ਬਾਰਡਰਾਂ ਦੇ ਉੱਤੇ ਇਸ ਦੇਸ਼ ਦੀ ਰਖਵਾਲੀ ਕਰਦੇ ਨੇ ਆਪ ਮਰਦੇ ਨੇ ਦੇਸ਼ ਬਚਾਉਂਦੇ ਨੇ ਪਰ ਜਦੋਂ ਕਿਸਾਨ ਦੇਸ਼ ਤੋਂ ਕੁਝ ਮੰਗਦਾ ਤੇ ਫਿਰ ਉਹਦੇ ਮੋਰੇ ਕਿੱਦਾਂ ਰੁਕਾਵਟਾਂ ਖੜੀਆਂ ਕੀਤੀਆਂ ਡਰਾਉਣੀਆਂ ਅੰਗਰੇਜ਼ੀ ਚ ਇੱਕ ਸ਼ਬਦ ਹੈਗਾ क्रੂਅਲ क्रੂਅਲ ਜ਼ਾਲਮ ਇਸ ਤਰ੍ਹਾਂ ਦੀ ਤਸਵੀਰ ਸਾਡੇ ਭਾਰਤ ਦੀ ਸਰਕਾਰ ਸਾਡੇ ਨਾਲ ਬਣਾ ਰਹੀ ਆ ਜਿਹੜੀ ਕਿ ਬਹੁਤ ਨਿੰਦਣਯੋਗ ਹੈ ਔਰ ਕੱਲ ਰਾਤ ਜਿਹੜੀ ਮੀਟਿੰਗ ਹੋਈ ਕਿਸਾਨਾਂ ਦੇ ਆਗੂਆਂ ਦੀ ਰਾਤ ਦੇਰ ਬੀਜੇਪੀ ਦੇ ਸ਼ਾਇਦ ਦੋ ਕੇਂਦਰੀ ਮੰਤਰੀ ਆਏ ਔਰ ਪੰਜਾਬ ਦਾ ਇੱਕ ਮਿਨਿਸਟਰ ਧਾਲੀਵਾਲ ਬੈਠਾ ਸੀਗਾ ਉਹ ਇਹਨਾਂ ਨੂੰ ਛੇਡਾਂ ਕਰਦੇ ਸੀ ਸਾਰੇ ਤਿੰਨੇ ਵਿੱਚੇ ਪਹਿਲਾਂ ਭਗਵੰਤ ਮਾਨ ਨੇ ਪਿਛਲੀ ਮੀਟਿੰਗ ਵਿੱਚ ਸਪੋਰਟ ਕੀਤੀ ਹੈ 노 ਡਾਊਟ ਕਿਸਾਨਾਂ ਦੀ ਲੇਕਿਨ ਕੱਲ ਵਾਲਾ ਜਿਹੜਾ ਮੰਤਰੀ ਪੰਜਾਬ ਦਾ ਰਵਈਆ ਸੀਗਾ ਉਹ ਉਹੀ ਸੀਗਾ ਜੋ ਬੀਜੇਪੀ ਦੇ ਮੰਤਰੀਆਂ ਦਾ ਰਵਈਆ ਸੀ ਤੇ ਅਫਸਰशाही ਦਾ ਰਵਈਆ ਸੀ ਕਿ ਕੋਈ ਮੰਗ ਮੰਨਣ ਨੂੰ ਤਿਆਰ ਨਹੀਂ। ਵੱਧ ਤੋਂ ਵੱਧ ਕਹਿੰਦੇ ਜਿਹੜਾ ਤੁਹਾਡਾ ਆਦੀਵਾਸੀਆਂ ਦਾ ਮੰਗਿਆ, ਅਖੀਰਲੀ ਮੰਗਿਆ ਉਹਦੇ ਤੇ ਅਸੀਂ ਕਮੇਟੀ ਬਣਾ ਦਾਂਗੇ। ਦੂਸਰੀਆਂ ਮੰਗਾਂ ਤੇ ਵੀ ਕਮੇਟੀ ਬਣਾ ਦਾਂਗੇ। ਕਮੇਟੀਆਂ ਤਾਂ ਪਹਿਲਾਂ ਬਣਾਈਆਂ ਪਿਛਲੀਆਂ ਦੀ। ਉਹ ਕਮੇਟੀ ਬੇਸਟਾ ਰਹੀ ਹੈ 2 ਸਾਲ ਤੋਂ। ਉਹਨੇ ਕੋਈ ਮੀਟਿੰਗ ਨਹੀਂ ਕੀਤੀ, ਕੋਈ ਐਮਐਸਪੀ ਨੂੰ ਕਾਨੂੰਨ ਬਣਾਉਣ ਦੀ ਕੋਈ ਗੱਲ ਨਹੀਂ ਕੀਤੀ। ਤੇ ਆਹ ਜਿਹੜੀ ਕੱਲ ਦੀ ਮੀਟਿੰਗ ਆ ਉਹਦੇ 'ਚ ਇਹਨਾਂ ਨੇ ਕਿਹਾ ਚੰਗਾ ਜੀ ਬਾਕੀ ਤੁਸੀਂ ਕਹਿੰਦੇ ਕਮੇਟੀਆਂ ਬਣ ਜਾਣਗੀਆਂ। ਜਿਹੜਾ ਉਹ ਅਜੇ ਟੈਰੀ ਮਿਸ਼ਰਾ ਹੈਗਾ ਮਨਿਸਟਰ ਜਿਹਦੇ ਮੁੰਡੇ ਨੇ ਕੁਚਲਿਆ ਚਾਰ ਲੋਕਾਂ ਨੂੰ ਲਖੀਨਪੁਰ ਖੇਰੀ ਵਿੱਚ ਘਟੂ ਘਟ ਉਹਦੇ ਖਿਲਾਫ ਇਹ ਐਕਸ਼ਨ ਕਰਦੇ ਉਹਨੂੰ ਕੱਢ ਦਿਓ ਨਹੀਂ ਉਹ ਤਾਂ ਕਾਨੂੰਨ ਦੀ ਬਾਤ ਹੈ ਉਹ ਅਦਾਲਤੋਂ ਵਿੱਚ ਕੇਸ ਚੱਲ ਰਹਾ ਹੈ ਜਦੋਂ ਕਿਸੇ ਨੂੰ ਬਚਾਉਣਾ ਤੇ ਉਦੋਂ ਹਾਂ ਗੱਲ ਜਦੋਂ ਕਿਸੇ ਨੂੰ ਠੋਕਣਾ ਵੀ ਕੋਈ ਅਦਾਲਤ ਨਹੀਂ ਕੋਈ ਸੁਪਰੀਮ ਕੋਰਟ ਨਹੀਂ ਕੋਈ ਸਮਨ ਨਹੀਂ ਜਿੱਦਾਂ ਮੇਰੇ ਕੇਸ ਵਿੱਚ ਸੀਗੇ ਸਭ ਕੁਝ ਸਟੇਟ ਦੀ ਪੱਟ ਠੋਕ ਦਿੱਤਾ ਅਗਲੇ ਨੇ ਸੋ ਅੱਜ ਸਾਡੇ ਸਾਰਿਆਂ ਦਾ ਇਮਤਿਹਾਨ ਹੈ ਦੋਸਤੋ ਪੈਣੋ ਪ੍ਰੋ ਜਿਹੜੇ ਤੁਸੀਂ ਰਾਜਪੁਰਾ ਫਤੇਗੜ ਸਾਹਿਬ ਆ ਜਿਸ ਸੰਦ ਦੇ ਲਾਗੇ-ਲਾਗੇ ਤੁਸੀਂ ਸਾਰੇ ਇਕੱਤਰ ਹੋ। ਅਗਰ ਇਹਨਾਂ ਨੂੰ ਰੋਕਦੇ ਨੇ, ਇਹਨਾਂ ਨੂੰ ਕੁੱਟਦੇ ਮਾਰਦੇ ਨੇ ਆਪਣਾ ਆਪਣਾ ਫਰਜ਼ ਆ ਕਿ ਆਪਾਂ ਘੱਟੋ-ਘੱਟ ਹੋਰ ਨਹੀਂ ਕੁਝ ਕਰ ਸਕਦੇ ਤੇ ਇਹਨਾਂ ਦੇ ਹਮਦਰਦ ਦੀ ਪਿੱਛੇ ਇੱਕ ਕੰਧ ਬਣ ਕੇ ਖੜੇ ਹੋਣ ਦੀ ਕੋਸ਼ਿਸ਼ ਕਰ। ਬਸ ਉਹੀ ਕੰਮ ਕਰਨ ਜਾ ਰਹੇ ਆ ਅਸੀਂ। ਸਾਨੂੰ ਇੱਥੋਂ ਰਾਜਪੁਰਾ ਹੋਊਗਾ ਸ਼ੰਭੂ ਬੈਰੀਅਰ ਕੋਈ ਸਵਾ ਡੇਢ ਘੰਟੇ ਦਾ ਰਾਹ ਤੇ ਅਸੀਂ ਟਰਾਲੀਆਂ ਦੇ ਮਗਰ ਤੇ ਕਿਸਾਨਾਂ ਆਪਣੇ ਭਰਾਵਾਂ ਦੇ ਪਿੱਛੇ, ਮਜ਼ਦੂਰਾਂ ਦੇ ਪਿੱਛੇ ਜਾਵਾਂਗੇ। ਬਾਕੀ ਦੇਖਦੇ ਆ ਕਿ ਹਾਲਾਂਕਿ ਮੇਰੀ ਤਾਂ ਮੁਸ਼ਕਲ ਹੈਗੀ ਕਿ ਮੇਰੀ ਐਨਡੀ ਪੀ ਐਸਡੀ ਵੀ ਤਰੀਕਾ ਕੱਲ ਫਾਜ਼ਲ ਦਾ ਉਹ ਮਿਸ ਨਹੀਂ ਕਰ ਸਕਦਾ ਮੇਰੀ ਜਮਾਤ ਕੈਂਸਲ ਕਰ ਦੇਣਗੇ ਪਰੰਤੂ ਅੱਜ ਮੈਂ ਜ਼ਰੂਰ ਉੱਥੇ ਅੰਦੋਲਨ ਤੱਕ ਪਹੁੰਚ ਕੇ ਦੁਬਾਰਾ ਤੁਹਾਡੇ ਨਾਲ ਅੱਗੇ ਲੋਡ ਪੀ ਉੱਥੇ ਗੱਲ ਕਰਾਂਗੇ ਪਹੁੰਚੋ ਸ਼ੰਭੂ ਕਿਸਾਨਾਂ ਦੇ ਪਿੱਠ ਤੇ ਖੜੀ ਹੋਈ ਹੈ ਉਹਨਾਂ ਦਾ ਸਾਥ ਦਿਓ ਤੁਹਾਡਾ ਸਾਰਿਆਂ ਦਾ ਜੋੜਨ ਵਾਸਤੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ